ਅੱਜ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਸਾਡੇ ਮੁਕੱਦਮਾ ਨੰਬਰ 37 14/5/25 ਨੂੰ ਜਿਹੜਾ ਸੀਗਾ ਦਰਜ ਹੋਇਆ ਸੀਗਾ ਥਾਣਾ ਢਿਲਵਾਂ ਦੇ ਵਿੱਚ, ਅੰਡਰ ਸੈਕਸ਼ਨ ਜਿਹੜਾ ਸੀਗਾ 127 ਸਬ ਸੈਕਸ਼ਨ 6 ਜਿਹੜਾ BNS ਦੇ ਤਹਿਤ। ਇਹਦੇ ਵਿੱਚ ਬੇਸਿਕਲੀ ਕੀ ਸੀਗਾ, ਇੱਕ USA born ਬੱਚਾ ਸੀਗਾ ਜਿਹਦੀ ਕੇਅਰ ਟੇਕਰ ਸੀ ਸਮਿੰਦਰ ਕੌਰ। ਸੋ ਨੈਚੁਰਲੀ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਹਾਇਰ ਕੀਤਾ ਹੋਇਆ ਸੀਗਾ ਬੱਚੇ ਦੀ ਕੇਅਰ ਟੇਕ ਕਰਨ ਦੇ ਲਈ। ਜਦੋਂ ਬੱਚੇ ਦੀ ਉਮਰ 1.5 ਸਾਲ ਦੇ ਕਰੀਬ ਸੀ, ਉਦੋਂ ਤੋਂ ਹੀ ਉਹ ਇਹਦਾ ਪਾਲਣ ਪੋਸ਼ਣ ਕਰ ਰਹੀ ਸੀ। ਸੋ ਤੇ ਜਦੋਂ 14/5/25 ਨੂੰ ਸਾਨੂੰ ਉਹਨਾਂ ਦੇ ਜਿਹੜੇ ਗ੍ਰੈਂਡ ਮਦਰ ਸੀਗੇ, ਉਹਨਾਂ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਕਿ 12/5 ਜਿਹੜਾ 25 ਸੀਗਾ, ਉਸ ਤਰੀਕ ਨੂੰ ਸਮਿੰਦਰ ਕੌਰ ਜਿਹੜੀ ਹੈ ਬੱਚੇ ਨੂੰ ਲੈ ਕੇ ਕਿਸੇ ਪਾਸੇ ਚਲੇ ਗਈ ਹੈ। ਸੋ ਇਹ ਨੈਚੁਰਲੀ ਇਹ ਜਿਹੜਾ ਬੱਚਾ ਸੀਗਾ USA citizen ਸੀਗਾ, ਇਸ ਕਰਕੇ USA embassy ਨਾਲ ਵੀ ਸਾਡਾ ਉਹਨਾਂ ਵੱਲੋਂ ਵੀ ਰਾਬਤਾ ਹੋਇਆ ਔਰ ਇਮੀਡੀਏਟਲੀ ਜਿਹੜਾ ਸੀਗਾ ਇਸ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਾਡੇ ਕਪੂਰਥਲਾ ਦੇ SSP ਗੌਰਵ ਪੂਰਾ ਜੀ ਨੇ ਬੜੀ ਸੈਂਸਿਟੀਵਿਟੀ ਨਾਲ ਇਹਨਾਂ ਦੀ ਜਿਹੜੀ ਇਹਨੂੰ ਭਾਲ ਦੇ ਲਈ ਇੱਕ ਟੀਮ ਬਣਾਈ ਔਰ ਇਹਨੂੰ ਕਾਫੀ ਟੈਕਨੀਕਲੀ ਐਨਾਲਾਈਸਿਸ ਕਰਕੇ ਔਰ ਹਿਊਮਨ ਸੋਰਸਿਸ ਦੇ ਥਰੂ ਅਸੀਂ ਇਸ ਬੱਚੇ ਨੂੰ ਜਾ ਕੇ ਜਿਹੜਾ ਕਸ਼ਮੀਰ ਸੀਗਾ, ਕੁਲਗਾਮ ਸੀਗਾ, ਉਹਦੇ ਉੱਤੋਂ ਜਾ ਕੇ ਅਸੀਂ ਜਿਹੜਾ ਹੈਗਾ ਟਰੇਸ ਕਰਕੇ ਅਤੇ ਇਹਨੂੰ ਲੱਭਣ ਵਿੱਚ ਸਫਲਤਾ ਹਾਸਲ ਕੀਤੀ ਹੈ। ਔਰ ਬੱਚੇ ਦੀ ਉਮਰ ਕਰੀਬ 11 ਸਾਲ ਹੈਗੀ ਹੈ, ਇਹ USA citizen ਸੀਗਾ। ਔਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਲੈ ਕੇ ਗਏ ਸੀ ਸਮਿੰਦਰ ਕੌਰ ਪਤਨੀ ਅਜੀਤਪਾਲ ਔਰ ਉਹਦਾ ਹਸਬੈਂਡ ਜਿਹੜਾ ਅਜੀਤਪਾਲ ਹੈ, ਉਹ ਵੀ ਕੁਲਗਾਮ ਤੋਂ ਅਸੀਂ ਜਿਹੜੇ ਹੈਗੇ ਆ ਗ੍ਰਿਫਤਾਰ ਕਰ ਲਏ ਜੀ।
ਸਰ, ਜਿਹੜੀ ਗ੍ਰੈਂਡ ਮਦਰ ਦੀ ਗੱਲ ਕਰ ਰਹੇ ਹੋ, ਇਹ ਕਦੋਂ ਤੋਂ ਇਹਨਾਂ ਨੂੰ ਬੱਚਾ ਜਿਹੜਾ ਛੱਡ ਕੇ ਦੇ ਗਏ ਸੀ ਉਹਨਾਂ ਨੂੰ?
ਇਹ ਜਦੋਂ ਬੱਚਾ ਬੇਸਿਕਲੀ 1.5 ਸਾਲ ਦਾ ਸੀਗਾ, ਉਦੋਂ ਇਹਦੇ ਪੇਰੈਂਟਸ ਜਿਹੜੇ ਇੰਡੀਆ ਆਏ ਸੀਗੇ ਔਰ ਇੰਡੀਆ ਆ ਕੇ ਇਹਨਾਂ ਨੂੰ ਜਿਹੜੀ ਸਮਿੰਦਰ ਕੌਰ ਸੀਗੀ, ਇਹਨਾਂ ਨੂੰ ਕੇਅਰ ਟੇਕਰ ਬੱਚੇ ਨੂੰ ਜਿੱਦਾਂ ਸਾਂਭ ਸੰਭਾਲ ਦੇ ਲਈ ਰੱਖਦੇ ਆ, ਉਹਨਾਂ ਨੇ ਇਹਨਾਂ ਨੂੰ ਰੱਖਿਆ ਸੀਗਾ। ਸੋ ਇਹਦਾ ਆਪਣੇ ਪੁੱਛਗਿੱਛ ਉਹਨੇ ਦੱਸਿਆ ਕਿ ਮੇਰਾ ਲਗਾਓ ਹੋ ਗਿਆ ਸੀਗਾ, ਬੱਚੇ ਦਾ ਵੀ ਇਹਨਾਂ ਦਾ ਲਗਾਓ ਸੀਗਾ, ਬਟ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਜਿਹੜਾ ਸੀਗਾ ਜੋ ਇਹਨਾਂ ਨੇ ਅਫੈਂਸ ਕੀਤਾ, ਉਸ ਮੁਤਾਬਕ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਇਹਨਾਂ ਨੂੰ ਪੇਸ਼ ਕਰਕੇ ਦੇ ਜੋ ਵੀ ਬੱਚੇ ਦੀ ਕਸਟਡੀ ਜਿਹਨੂੰ ਵੀ ਅਦਾਲਤ ਦੇਵੇਗੀ ਉਹਨਾਂ ਨੂੰ ਦਿੱਤੀ ਜਾਵੇਗੀ।
ਜਿਹੜਾ ਸਰ ਬੱਚਾ ਕਿਡਨੈਪ ਮੰਨ ਲਓ ਕਰਕੇ ਲੈ ਗਏ ਸੀ, ਇਹ ਚੀਜ਼ ਕੋਈ ਪੈਸੇ ਲਈ ਸੀ ਜਾਂ?
ਨਹੀਂ, ਪੈਸੇ ਦੀ ਇਹਦੇ ਵਿੱਚ ਹਜੇ ਤੱਕ ਕੋਈ ਇਨਵੋਲਵਮੈਂਟ ਦੀ ਗੱਲ ਨਹੀਂ ਆਈ ਹੈਗੀ। ਇਹ ਸਿਰਫ ਜਿਹੜਾ ਹੈਗਾ ਕਿ ਕੇਅਰ ਟੇਕਰ ਸੀਗਾ, ਬੱਚਾ USA citizen ਸੀਗਾ। ਸੋ ਮੇਬੀ ਇਹਦਾ ਜਿਹੜਾ ਹੈਗਾ ਆ ਇਹ ਹੋ ਸਕਦਾ ਕਿ ਉਹਦੇ ਪੇਰੈਂਟਸ ਜਿਹੜੇ ਹੈਗੇ ਨੈਚੁਰਲੀ ਜੇ ਉਹ ਕੇਅਰ ਟੇਕਰ ਸੀਗਾ ਤਾਂ ਕੱਲ੍ਹ ਨੂੰ ਲੌਂਗ ਰਨ 'ਚ ਉਹਨਾਂ ਨੂੰ ਬੈਨੀਫਿਟ ਹੋ ਸਕਦਾ ਸਿਟੀਜ਼ਨਸ਼ਿਪ ਦਾ, ਐਸੀ ਗੱਲ ਨਹੀਂ।
ਸਰ, ਉਹਨਾਂ ਨੂੰ USA ਜਾਣ ਦਾ ਬੈਨੀਫਿਟ ਲਈ ਇੱਕ ਸਾਰਾ ਉਹਨਾਂ ਨੇ ਜਿਹੜਾ
ਇਹ ਹੋ ਵੀ ਸਕਦਾ ਇੱਕ ਤਰੀਕੇ ਨਾਲ, ਕਿਉਂਕਿ ਹਜੇ ਬੱਚਾ ਜਿਹੜਾ ਸੀਗਾ ਸਿਟੀਜ਼ਨ ਸੀਗਾ ਅਤੇ ਉਹ ਜੇ ਉਹ ਬੱਚੇ ਉਹਨਾਂ ਨੂੰ ਕਹਿੰਦਾ ਹੈ ਕਿ ਉਹਨਾਂ ਦੇ ਨਾਲ ਰਹਿੰਦਾ ਤਾਂ ਉਹ USA ਜਾਣ ਦੇ ਲਈ ਇੱਕ ਆਸਾਨ ਰਸਤਾ ਹੋ ਸਕਦਾ ਸੀ।
ਪੀਰੀਅਡ ਹੈਗਾ ਉਹਨੂੰ, ਹੁਣ ਬੱਚੇ ਦੀ ਉਮਰ 11 ਸਾਲ ਹੈ ਤੇ ਪੇਰੈਂਟਸ ਮਿਲਣ ਆਉਂਦੇ ਰਹੇ ਉਹਨੂੰ ਕਿ ਨਹੀਂ? ਮਤਲਬ ਉਹਦਾ ਸੰਪਰਕ ਨਹੀਂ ਸੀ, ਦਾਦੀ ਟੇਕ ਕੇਅਰ ਹੀ ਕਰਦੀ ਸੀ।
ਰਿਕਾਰਡਿੰਗ ਹੋ ਗਈ ਆਫ the record.
ਹਾਂਜੀ,
ਬੜੀ ਕੋਲਡ ਬਲੱਡ ਸਟੋਰੀ ਹੈ। ਜੋ ਮੈਂ ਫੀਲ ਕੀਤਾ, ਜੋ ਮੈਂ ਇਹ ਹੱਕ ਬੰਦੇ ਦੇ ਹੱਕ 'ਚ ਨਹੀਂ ਹੈਗਾ। ਬੱਚਾ 1.5 ਸਾਲ ਦਾ ਸੀਗਾ, ਮਾਂ ਬਾਪ ਦਾ।